ਮੈਂ ਤੁਹਾਨੂੰ ਇੱਕ ਕਹਿੰਦੇ ਹੁੰਦੇ ਸ਼ੁਭ ਕੰਮ 'ਚ ਦੇਰੀ ਕਾਹਤੇ, ਸਭ ਤੋਂ ਪਹਿਲਾਂ ਮਾਰ ਦੀ ਹੈਲਪ ਕਰੋ। Thank you, ਧੰਨਵਾਦ, thank you. ਜੈ ਹਿੰਦ ਦੋਸਤੋ। ਜਿਸ ਤਨ ਲਾਗੇ ਵੋ ਤਨ ਜਾਣੇ, ਕਿਆ ਤਨ ਜਾਣੇ ਪੀਰ ਪਰਾਈ। ਪਿੱਛੇ ਜਿਹੇ ਦੀ ਗੱਲ ਹੈ ਵੀ ਮੇਰਾ ਇੱਕ ਨੁਕਸਾਨ ਹੋ ਗਿਆ ਸੀ। ਮੈਨੂੰ ਪਤਾ ਮੈਂ ਕਿਹੜੇ ਉਹਨਾਂ ਹਾਲਾਤਾਂ ਚੋਂ ਲੰਘ ਕੇ ਫਿਰ ਆਇਆ, ਪਰ ਉਸ ਤੋਂ ਬਾਅਦ ਮੈਂ ਇੱਕ ਕਸਮ ਖਾ ਲਈ ਵੀ ਮੈਂ ਹੈਲਪ ਕਰਾਂਗਾ, ਵੱਧ ਤੋਂ ਵੱਧ ਹਰ ਇੱਕ ਦੀ ਹੈਲਪ ਕਰਾਂਗਾ। ਸਾਡੇ ਨਾਲ ਸਾਡੇ ਭਾਈ ਸਾਹਿਬ ਹੈ, ਇਹਨਾਂ ਦੀ ਨੂਰਪੁਰ ਦੀ ਬੈਟਰੀ ਦੁਕਾਨ ਹੈ, ਜਿਹਦੇ ਵਿੱਚ ਕਿ ਅੱਠ ਤੋਂ ਦਸ ਲੱਖ ਰੁਪਏ ਦੀਆਂ ਦੀਆਂ ਬੈਟਰੀ ਚੋਰੀ ਹੋ ਗਈ। ਦੋਸਤੋ, ਇਹ ਘਰ ਤੋਂ ਬਹੁਤੇ ਅੱਛੇ ਨਹੀਂ ਹੈ, ਪਰ ਇਹ ਮਨਾ ਕਰਦੇ ਤੇ ਹੈ ਇਹ ਤਰਖਾਣ ਪੁੱਤ ਹੈ, ਹੈ ਤਾਂ ਇਹ ਦਲੇਰ ਹੈ, ਇਹ ਤਾਂ ਮੈਨੂੰ ਮਨਾ ਕਰ ਦਿੱਤੇ ਵੀਡੀਓ ਬਣਾਉਣ ਨੂੰ, ਪਰ ਨਹੀਂ, ਮੇਰੇ ਤੋਂ ਇਹਨਾਂ ਦੇ ਹਾਲਾਤ ਦੇਖੇ ਨਹੀਂ ਗਏ। ਮੈਂ ਸੋਚਿਆ ਕਿਉਂ ਨਾ ਆਪਣੇ ਫੋਲੋਵਰਾਂ ਨੂੰ, ਆਪਣੇ ਭਰਾਵਾਂ ਨੂੰ ਅਤੇ ਅੱਛੇ ਇਨਸਾਨਾਂ ਨੂੰ ਦੱਸਾਂ ਵੀ ਇਹ ਸਾਡਾ ਵੀਰਾ ਦਿੱਕਤ 'ਚ ਹੈ। ਤੁਸੀਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ। ਅਤੇ ਤੁਸੀਂ ਮੈਂ ਤੁਹਾਡੀ ਹੁਣ ਗੱਲ ਕਰਾਉਂਦਾ ਹਾਂ ਭਾਜੀ ਨਾਲ। ਭਾਜੀ, ਪਹਿਲਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ, ਕੈਮਰੇ ਵੱਲ ਦੇਖਣਾ ਤੁਸੀਂ, ਵੀ ਜਦੋਂ ਮੈਨੂੰ ਚੋਰੀ ਦਾ ਪਤਾ ਲੱਗਿਆ, ਜਦੋਂ ਤੁਸੀਂ ਦੁਕਾਨ 'ਤੇ ਆਏ, ਕਿਆ ਹੋਇਆ, ਕਿੱਦਾਂ, ਕਿਆ ਮਹਿਸੂਸ ਹੋਇਆ ਵੀ ਯਾਰ?
ਤੁਹਾਡੀ ਮੈਂ ਸਰ ਸਵੇਰੇ ਉਸ ਟਾਈਮ ਘਰ ਸੀਗਾ ਜੀ, ਅਤੇ ਜਿਹੜੇ ਨਾਲ ਮੇਰੇ ਸ਼ੋਪ ਹੈਗੀ ਹੈ ਫਰਨੀਚਰ ਦੀ, ਉਹਨੇ ਮੈਨੂੰ ਮਤਲਬ ਕੋਲ ਹੀ ਕੀਤੀ ਸੀ ਕਿ ਸਵੇਰੇ ਉਸ ਟਾਈਮ ਮੈਂ ਹਾਲਾ ਮਤਲਬ ਰੈਡੀ ਹੋਣ ਲੱਗਿਆ ਸੀ ਸ਼ੋਪ ਨੂੰ, ਅਤੇ ਜਿਸ ਤਰ੍ਹਾਂ ਉਹਨੇ ਦੱਸਿਆ ਕਿ ਤੁਹਾਡੇ ਸ਼ਟਰ ਪੱਟ ਹੋਏ ਵੇ, ਅੰਦਰ ਸਮਾਨ ਹੈ ਨਹੀਂ ਜੀ। ਮਤਲਬ ਇੱਕ ਵਾਰ ਤਾਂ ਇੱਦਾਂ ਲੱਗਿਆ ਵੀ ਮਤਲਬ ਸਭ ਕੁਝ ਖਤਮ ਹੋ ਗਿਆ ਜੀ, ਮਤਲਬ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਹੁੰਦਾ ਹੀ ਹੈ ਸਰ, ਕਿਉਂਕਿ ਰੁਜ਼ਗਾਰ ਹੈ ਜੀ। ਔਰ ਜਿਸ ਤਰ੍ਹਾਂ ਚੋਰਾਂ ਨੇ ਮਤਲਬ ਜੋ ਵੀ ਚੋਰੀ ਕੀਤੀ ਨਾ, ਉਹਦੇ ਵਿੱਚ ਜੀ ਮਤਲਬ ਇੱਕ ਇੱਕ ਚੀਜ਼, ਇੱਕ ਇੱਕ ਬੈਟਰੀ, ਦੁਕਾਨ ਪਰ ਕੁਛ ਪਰਸਨਲ ਸਮਾਨ ਜਿੱਦਾਂ ਕੋਈ ਸਪੀਕਰ ਵਗੈਰਾ, ਚਾਰਜਰ ਵਗੈਰਾ, ਉਹ ਵੀ ਚੀਜ਼ਾਂ ਸਰ ਚੱਕ ਕੇ ਲੈ ਗਏ ਜੀ ਨਾਲ ਟੋਟਲ। ਮਤਲਬ ਬਿਲਕੁਲ ਹੀ ਨਾ ਮਤਲਬ ਬੰਦ ਕਰ ਗਏ ਜੀ ਕੰਮ ਇੱਕ ਤਰ੍ਹਾਂ, ਹੁਣ ਨਾ ਉੱਥੇ ਆਉਣ ਜੋਗੇ ਨਾ ਜਾਣ ਜੋਗੇ, ਇਸ ਤਰ੍ਹਾਂ ਹੋਇਆ ਜੀ ਕੰਮ।
ਕਿੰਨੇ ਕੁ ਦਾ ਨੁਕਸਾਨ ਦੱਸਦੇ ਹੋ?
ਲਗਭਗ ਦਸ ਲੱਖ ਦਾ ਹੈਗਾ ਨੁਕਸਾਨ ਜੀ ਸਾਰਾ।
ਦਸ ਲੱਖ ਰੁਪਏ ਦਾ ਹੋ ਗਿਆ ਨੁਕਸਾਨ। ਤੁਹਾਡੇ ਪਿਤਾ ਜੀ ਕਿਆ ਕਰ ਰਹੇ?
ਹਾਂਜੀ। ਪਿਤਾ ਜੀ ਦੀ ਡੈਥ ਹੋ ਗਈ ਸੀ ਸਰ ਦੋ ਹਜ਼ਾਰ ਅਠਾਰਾਂ ਵਿੱਚ।
ਦੋ ਹਜ਼ਾਰ ਅਠਾਰਾਂ 'ਚ ਡੈਥ ਹੋਈ।
ਹਾਂਜੀ।
ਅਤੇ ਆਪਣੇ ਬੱਚੇ ਕਿੰਨੇ ਹੈ?
ਮੇਰੀਆਂ ਦੋ ਬੇਟੀਆਂ ਸਰ ਛੋਟੀਆਂ, ਇੱਕ ਇੱਕ ਸਾਲ ਦੀ ਬੇਟੀ, ਇੱਕ ਪੰਜ ਸਾਲ ਦੀ ਹੈ ਜੀ।
ਦੋ ਬੇਟੇ। ਇਹ ਜਿਹੜੀ ਦੁਕਾਨ ਪਾਈ ਤੁਸੀਂ, ਦੋ ਸਾਲ ਹੋ ਗਏ, ਕਿੰਨਾ ਟਾਈਮ?
ਦੋ ਸਾਲ ਪਲੱਸ ਹੋ ਗਏ ਜੀ।
ਕਿਸ ਤਰ੍ਹਾਂ ਪਾਇਆ ਦੁਕਾਨ ਇਹ ਪਾਈ, ਮੀਨਸ ਲੋਨ ਲਿਆ ਜਾਂ?
ਹਾਂਜੀ ਜੀ, ਦਰਅਸਲ ਅਸੀਂ ਸਰ ਆਪਣਾ ਡਿਸਟਰੀਬਿਊਟਰ ਲਿਆ ਹੋਇਆ ਸੀਗਾ ਟੈਸਲਾ ਬੈਟਰੀ ਦਾ ਜੀ, ਮਤਲਬ ਸਪਲਾਈ ਦਾ ਕੰਮ ਆਪਾਂ ਕਰਦੇ ਸੀਗੇ ਜੀ।
ਠੀਕ ਠੀਕ ਹੈ।
ਅਤੇ ਸਪਲਾਈ ਕਰਕੇ ਫਿਰ ਤੁਹਾਨੂੰ ਪਤਾ ਸਰ ਆਪਣਾ ਥੋੜ੍ਹਾ ਸਟੋਕ ਜ਼ਿਆਦਾ ਰੱਖਣਾ ਪੈਂਦਾ ਜੀ, ਕਿਉਂਕਿ ਕਦੇ ਵੀ ਕੋਈ ਵੀ ਔਡਰ ਆ ਜਾਂਦਾ ਕਿਸੇ ਤਰ੍ਹਾਂ ਦਾ ਵੀ।
ਹੂੰ
ਫਿਰ ਉਹਦੇ ਕਰਕੇ ਲਗਭਗ ਸੱਠ ਸੱਤਰ ਪਰਸੈਂਟ ਦਾ ਜੋ ਵੀ ਥਾ ਮਤਲਬ ਛੇ ਪੰਜ ਛੇ ਸੱਤ ਛੇ ਕੁ ਲੱਖ ਰੁਪਏ ਦਾ ਲਗਭਗ ਜੀ ਆਪਣੇ ਕੋਲ ਲੋਨ ਚੱਲਦਾ ਉਹਦਾ ਜੀ।
ਯਾਨੀ ਕਿ ਸਪਲਾਈ ਦਾ ਕੰਮ ਸੀ ਤੁਹਾਡਾ?
ਸਪਲਾਈ ਦਾ ਕੰਮ ਸੀਗਾ ਸਰ।
ਅੱਛਾ ਅੱਛਾ ਅੱਛਾ।
ਹਾਂਜੀ, ਫਿਰ ਉਹ ਲਗਭਗ ਸੱਤ ਕੁ ਲੱਖ ਰੁਪਏ ਉਹ 'ਚੋਂ ਲੋਨ ਦਾ ਸੀਗਾ ਜੀ।
ਸੱਤ ਕੁ ਲੱਖ ਲੋਨ ਦਾ ਆ।
ਹਾਂਜੀ।
ਸਰ, ਮੈਨੂੰ ਇੱਕ ਗੱਲ ਦੱਸੋ ਲੋਨ ਬਾਰੇ, ਉੱਦਾਂ ਇੱਕ ਇੰਸ਼ੋਰਡ ਵਗੈਰਾ ਵੀ ਹੁੰਦੀ, ਉਹ ਤਾਂ ਨਹੀਂ ਹੋਈ ਵੀ?
ਸਰ, ਨਹੀਂ ਹੋਈ ਵੀ ਨਹੀਂ ਜੀ ਉਹਦੇ ਵਿੱਚ।
ਅੱਛਾ, ਉਹਦੀ ਇੰਸ਼ੋਰਡ ਨਹੀਂ ਕਰਾਈ ਤੁਸੀਂ ਹੈ?
ਨਹੀਂ, ਮਤਲਬ ਬਿਜ਼ਨਸ ਲੋਨ ਨਹੀਂ ਹੋਇਆ ਸੀਗਾ ਸਰ, ਪਰਸਨਲ ਕਰਵਾ ਕੇ।
ਅੱਛਾ, ਪਰਸਨਲ ਲੋਨ ਹੋਇਆ ਹੋਇਆ, ਪਰਸਨਲ ਲੋਨ ਹੋਇਆ ਹੋਇਆ।
ਹਾਂਜੀ ਹਾਂਜੀ, ਉਸ ਹਾਂਜੀ, ਉਸ ਤਰ੍ਹਾਂ ਸੀਗਾ।
ਦੋਸਤੋ, ਮੈਂ ਇਹ ਵੀ ਦੱਸ ਦਿੰਦਾ, ਪਰਸਨਲ ਲੋਨ ਹੈ ਇਹਦਾ। ਪਰਸਨਲ ਲੋਨ ਦੇ ਵਿੱਚ ਕੋਈ ਇੰਸ਼ੋਰ ਨਹੀਂ ਹੁੰਦੀ ਹੈ, ਉਹ ਕਿਸੇ ਹੋਰ ਕਰਕੇ ਬੰਦਾ ਲੈਂਦਾ ਤਾਂ ਕੰਮ ਉਹ ਬਿਜ਼ਨਸ 'ਚ ਉਹਨੂੰ ਪੈਸੇ ਨੂੰ ਇਨਵੈਸਟ ਕਰ ਲੈਂਦਾ। ਮੈਨੂੰ ਇਹ ਦੱਸੋ ਵੀ ਤੁਸੀਂ ਸਾਡੇ ਮਾਧਿਅਮ ਨਾਲ ਆ ਸਾਡੇ ਭਰਾਵਾਂ ਨੂੰ ਸਾਡੇ ਭਰਾਵਾਂ ਨੂੰ ਤੁਸੀਂ ਕਿਆ ਕਹਿਣਾ ਚਾਹੁੰਦੇ ਆ? ਵੀ ਮੈਂ ਤਾਂ ਇਹ ਕਹਾਂਗਾ ਵੀ ਦੋਸਤੋ, ਇਹਨਾਂ ਦੀ ਵੱਧ ਤੋਂ ਵੱਧ ਤੁਸੀਂ ਹੈਲਪ ਕਰੋ। ਦੇਖੋ, ਆਪਣੇ ਮੂੰਹੋਂ ਤਾਂ ਇਹ ਕਿਹਾ ਹੀ ਕਰਦੇ ਮੈਨੂੰ, ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਓ ਅਤੇ ਪੇਟੀਐਮ ਤੁਹਾਡੇ ਸਾਹਮਣੇ ਸਕੈਨ ਤੁਹਾਡੇ ਆ ਰਿਹਾ ਹੈ ਡਿਸਪਲੇ 'ਤੇ, ਨੰਬਰ ਵੀ ਉੱਪਰ ਆ ਰਿਹਾ ਹੈ। ਵੱਧ ਤੋਂ ਵੱਧ ਇਸ ਭਰਾ ਦੀ ਹੈਲਪ ਕਰੋ। ਅਤੇ ਮੈਂ ਤੁਹਾਨੂੰ ਇੱਕ ਕਹਿੰਦੇ ਹੁੰਦੇ ਸ਼ੁਭ ਕੰਮ 'ਚ ਦੇਰੀ ਕਾਹਤੇ, ਸਭ ਤੋਂ ਪਹਿਲਾਂ ਇਹ ਸ਼ੁਭ ਕੰਮ ਮੈਂ ਕਰਦਾ। ਮੇਰਾ ਫੋਨ ਚੱਕੋ। ਪੇ ਇਸ ਸ਼ੁਭ ਕੰਮ ਨੂੰ ਮੈਂ ਕਰਦਾ ਅਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਵੀ ਵੱਧ ਤੋਂ ਵੱਧ ਬਲਜੀਤ ਕੁਮਾਰ ਦੀ ਹੈਲਪ ਕਰੋ। Thank you, ਧੰਨਵਾਦ, thank you.